ਸਤਨਾਮ। ਇੱਕ ਓੰਕਾਰ ਸਤਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਗੁਰੇ ਨਮः, ਜੁਗਾਦ ਗੁਰੇ ਨਮः, ਸਤਿਗੁਰੇ ਨਮः, ਸ੍ਰੀ ਗੁਰਦੇਵੇ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ। ਦਾਸ ਤੁਹਾਡਾ ਆਪਣਾ Maa Desan ਨੰਦਨ Jasvir Singh, ਮੁੱਖ ਸੇਵਾਦਾਰ ਗੁਰਦੁਆਰਾ ਬੁਰਜ ਸਾਹਿਬ ਮਾਈ ਦੇਸਾਂ, ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ ਪੰਜਾਬ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਫਤਿਹ ਦੀਆਂ ਸਾਂਝਾਂ ਪਾਈਏ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿੰਸਾ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਦੀਆਂ ਕੀਤੀਆਂ ਬਖਸ਼ਿਸ਼ਾਂ ਸਦਕਾ, ਲਾਈਆਂ ਇਲਾਹੀ ਡਿਊਟੀਆਂ ਸਦਕਾ ਆਪਾਂ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Mai Desan ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ ਗੁਰੂ ਰਾਮਦਾਸ ਸਾਹਿਬ ਦੇ ਦਰ ਤੋਂ ਆਉਣ ਵਾਲੇ Hukamnama ਸਾਹਿਬ ਦੀ ਸਾਂਝ ਪਾਉਂਦੇ ਹਾਂ। ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਆਓ ਗੁਰੂ ਪਿਆਰਿਓ, ਗੁਰੂ ਸਵਾਰਿਓ, ਅੱਜ ਦੇ ਮੁੱਖ ਵਾਕ ਸਾਹਿਬ ਦੀਆਂ ਆਪਾਂ ਸਾਂਝਾਂ ਪਾਈਏ ਜੀ। ਬਿਲਾਵਲ ਮਹੱਲਾ ਪੰਜਵਾਂ।
ਅੱਜ ਦੀ ਕਲਾਸ ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਦੇਵ ਸਾਹਿਬ ਲੈ ਰਹੇ ਹਨ। ਇਹ ਸੰਸਾਰ ਚ ਆਉਣ ਵਾਲੇ ਜੀਵ ਨੂੰ ਬਹੁਤ ਸੋਹਣੀ ਗੱਲ ਦੱਸ ਰਹੇ ਹੈ, ਇੱਕ ਟ੍ਰੇਨਿੰਗ ਦੇ ਰਹੇ ਹੈ, ਜੀਹ ਤੋਂ ਕਿ ਜੀਵ ਖੁਦ ਅਣਜਾਣ ਹੁੰਦਾ। ਉਹ ਇਸ ਗੱਲ ਦਾ ਜਾਣਕਾਰ ਨਹੀਂ ਹੁੰਦਾ ਕਿ ਮੈਂ ਜੋ ਜੋ ਕਰਦਾ ਇਹਦੇ ਤੇ ਕਿਸੇ ਦੀ ਨਿਗਾਹ ਹੈ। ਅੱਜ ਤਾਂ ਸਾਨੂੰ ਲਿਖਿਆ ਮਿਲ ਜਾਂਦਾ ਹੈ ਕਿ ਤੁਸੀਂ ਸੀ ਸੀ ਟੀ ਵੀ ਕੈਮਰੇ ਦੀ ਨਿਗਾਹ ਹੇਠ ਹੋ। ਉਸੇ ਤਰ੍ਹਾਂ ਹੀ ਸ਼ੁਰੂ ਤੋਂ ਸਾਧੂ ਸੰਤ, ਗੁਰੂ ਜਨ, ਰਿਸ਼ੀ ਮੁਨੀ ਇਹ ਗੱਲ ਦਾ ਅਹਿਸਾਸ ਮਨੁੱਖ ਨੂੰ ਕਰਾਉਂਦੇ ਆਏ ਆ ਕਿ ਮਨੁੱਖ ਤੂੰ ਜਿੱਥੇ ਮਰਜ਼ੀ ਬੈਠਾ ਹੈ, ਖੜ੍ਹਾ ਹੈ, ਕੁਝ ਵੀ ਸੋਚਦਾ ਹੈ, ਤੂੰ ਇਕੱਲਾ ਨਹੀਂ ਹੈ, ਤੂੰ ਇੱਕ ਨਜ਼ਰ ਦੇ ਹੇਠ ਹੈ, ਇੱਕ ਨਜ਼ਰ ਦੇ ਹੇਠ ਹੈ। ਤੇ ਉਹੀ ਗੱਲ ਸਾਨੂੰ ਅੱਜ ਪੰਜਵੇਂ ਗੁਰੂ ਨਾਨਕ ਆਪਣੀ ਬਾਣੀ ਰਾਹੀਂ ਸਮਝਾਉਣਗੇ ਕਿ ਤੁਸੀਂ ਇਸ ਚੱਕਰ 'ਚ, ਇਸ ਭੁਲੇਖੇ 'ਚ ਕਿ ਸਾਨੂੰ ਕੋਈ ਵੇਖ ਨਹੀਂ ਰਿਹਾ, ਕਿਸੇ ਨੂੰ ਕੀ ਪਤਾ ਲੱਗਦਾ, ਬਹੁਤ ਵੱਡੇ ਧੋਖੇ ਖਾਂਦੇ ਹੋ। ਉਹੀ ਧੋਖੇ ਤੁਹਾਡਾ ਜਨਮਾਂ ਜਨਮਾਂ ਤੱਕ ਖੜਾ ਨਹੀਂ ਛੱਡਦੇ। ਇਸੇ ਘੁੰਮਣ ਘੇਰੀ 'ਚ ਪਏ ਹੋਏ ਤੁਸੀਂ ਆਹ ਜਿਹੜੀ ਸਵਾਸਾਂ ਦੀ ਦਿੱਤੀ ਪੂੰਜੀ ਇਹਨੂੰ ਬਰਬਾਦ ਕਰਕੇ ਜਾਂਦੇ ਹੋ। ਤੇ ਜੇ ਇੱਕ ਖਿਆਲ ਹੀ ਤੁਹਾਡੇ ਮਨ 'ਚ ਬਹਿ ਜਾਵੇ, ਜਿਵੇਂ ਅੱਜ ਕੱਲ੍ਹ ਦਫ਼ਤਰਾਂ 'ਚ ਕੰਮ ਕਰਨ ਵਾਲਿਆਂ ਦੇ ਬੈਠਾ ਹੁੰਦਾ ਕਿ ਸੀ ਸੀ ਟੀ ਵੀ ਲੱਗਿਆ ਹੋਇਆ, ਬੌਸ ਦੇਖ ਰਿਹਾ, ਤੇ ਉਹ ਫਾਲਤੂ ਦੀ ਬਾਤਚੀਤ, ਫਾਲਤੂ ਦੀ ਗੱਲਬਾਤ, ਕੁਝ ਵੀ ਐਸਾ ਨਹੀਂ ਕਰਦੇ ਜਿਹੜਾ ਚੁੱਭ ਜੇ, ਤੇ ਉਹ ਇੱਕ ਸਾਧਨਾ ਬਣ ਜਾਂਦਾ ਜੀਵਨ ਕਿ ਹਰ ਵੇਲੇ ਹੋਸ਼ 'ਚ ਰਹਿਣਾ ਪੈਂਦਾ ਕਿ ਮੈਂ ਕੁਛ ਐਸਾ ਨਾ ਕਰ ਬੈਠਾ ਜਿਹੜਾ ਮੇਰੇ ਮਾਲਕ ਨੂੰ ਬੁਰਾ ਲੱਗ ਜੇ। ਇਹੀ ਭਾਵ ਪਰਮਾਤਮਾ ਪ੍ਰਤੀ ਬਣਾ ਕੇ ਚੱਲਣਾ ਹੁੰਦਾ ਤੇ ਰਾਹ ਆਪੇ ਬਣਦਾ ਆਉਂਦਾ। ਆਓ ਫਿਰ ਆਪਾਂ ਜਾਣੀਏ ਪਾਤਸ਼ਾਹ ਤੋਂ। ਬਿਲਾਵਲ ਮਹੱਲਾ ਪੰਜਵਾਂ। ਐਸੇ ਕਾਹੇ ਭੂਲ ਪਰੇ, ਕਰ ਹੈ ਕਰਾਵ ਹੈ ਮੂਕਰ ਪਾਵ ਹੈ, ਪੇਖਤ ਸੁਣਤ ਸਦਾ ਸੰਗ ਹਰੇ ਰਹਾਉ। ਇਹੀ ਰਹਾਉ ਦੀ ਪੰਕਤੀ ਹੈ। ਮਹਾਰਾਜ ਕਹਿੰਦੇ ਐ ਜੀਵ, ਐ ਹੰਸ, ਇਹ ਸੋਹਣਿਆ ਸੱਜਣਾ, ਤੂੰ ਇੱਕ ਬੇਸ਼ਕੀਮਤੀ ਗੱਲ ਮਿਸ ਕਰ ਰਿਹਾ, ਭੁੱਲ ਰਿਹਾ। ਇਹ ਭੁੱਲ ਤੂੰ ਕਿਉਂ ਕਰ ਰਿਹਾ ਹੈ? ਤੈਨੂੰ ਚੇਤਾ ਨਹੀਂ ਹੈ? ਕਿਉਂਕਿ ਜਦੋਂ ਤੂੰ ਆਇਆ ਹੈ, ਤੂੰ ਇੱਕ ਬਹੁਤ ਵੱਡੇ ਵਿਧਾਨ ਦੇ ਰੂਪ ਚ ਆਇਆ ਹੈ। ਤੂੰ ਕਰਤੇ ਦੇ ਓੰਕਾਰ ਦੇ ਨਾਦ ਵਿੱਚੋਂ ਉਹਦੀ ਫਰੀਕੁਐਂਸੀ ਚੋਂ ਇੱਕ ਕਿਣਕਾ ਟੁੱਟ ਕੇ ਆਇਆ ਹੈ। ਉਹ ਕਿਣਕਾ ਇੱਥੇ ਜਿਵੇਂ ਜਿਵੇਂ ਵੀ ਵਿਚਰਦਾ ਹੈ, ਉਹ ਮਾਲਕ ਦੀ ਦਇਆ ਮਿਹਰ ਦ੍ਰਿਸ਼ਟੀ ਦੇ ਅਧੀਨ ਵਿਚਰਦਾ ਹੈ।
ਹਰ ਵੇਲੇ ਤੇਰੇ ਤੇ ਇੱਕ ਨਿਗਾਹ ਹੈ ਜਿਹਨੂੰ ਤੂੰ ਭੁੱਲਿਆ ਫਿਰਦਾ ਹੈ। ਐਸੇ ਕਾਹੇ ਭੂਲ ਪਰੇ, ਐਸੀ ਭੂਲ ਦੇ ਵਿੱਚ ਕਿਉਂ ਪਿਆ ਹੈ? ਕਰ ਹੈ ਕਰਾਵ ਹੈ ਮੁਕਰ ਪਾਵ ਹੈ। ਕਹਿੰਦੇ ਬੜਾ ਕੁਛ ਤੂੰ ਕਰਦਾ ਹੈ, ਬੜਾ ਕੁਝ ਕਰਾਉਣਾ ਹੈ ਤੇ ਦੁਨੀਆ ਦੇ ਸਾਹਮਣੇ ਤੂੰ ਮੁੱਕਰਦਾ ਹੈ, ਮਾਤਾ ਪਿਤਾ ਸਾਹਮਣੇ ਮੁੱਕਰਦਾ ਹੈ, ਦੋਸਤਾਂ ਸਾਹਮਣੇ ਮੁੱਕਰਦਾ, ਪਰ ਕਰਦਾ ਬਹੁਤ ਕੁਛ ਹੈ। ਤੈਨੂੰ ਇਹ ਗੱਲ ਭੁੱਲ ਗਈ ਕਿ ਪੇਖਤ ਸੁਣਤ ਸਦਾ ਸੰਗਾਰੇ, ਇੱਕ ਸਾਸਵਤ ਨਿਯਮ ਹੈ ਜਿਹਨੂੰ ਚਿੱਤਰਗੁਪਤ ਕਿਹਾ ਹੈ, ਉਹ ਸਦਾ ਹੀ ਸੰਗ ਹੈ, ਉਹ ਹਰੀ ਦਾ ਸਰੂਪ ਹੈ ਜਿਹੜਾ ਤੇਰੀ ਕਣ ਕਣ ਦੀ ਗਤੀਵਿਧੀ ਤੇ ਨਿਗਾਹ ਰੱਖ ਰਿਹਾ ਹੈ ਤੇ ਉਹ ਤੇਰੇ ਅੰਦਰ ਹੀ ਰਿਕਾਰਡ ਹੋ ਰਿਹਾ ਸਾਰਾ ਕੁਝ। ਤੂੰ ਇਸੇ ਗੱਲ ਤੋਂ ਹੀ ਅਣਜਾਣ ਹੈ ਕਿ ਤੂੰ ਖੁਦ ਹੀ ਸੀਸੀਟੀਵੀ ਕੈਮਰਾ ਉਹ ਪ੍ਰਮਾਤਮਾ ਦਾ, ਉਹ ਤਾਂ ਅੰਦਰ ਲੁਕਿਆ ਫਿਰਦਾ ਨਾ, ਜਿਹੜਾ ਸੋਚਾਂ ਸੋਚਦਾ ਮੈਂ ਐਂ ਕਰਦਾ ਮੈਂ ਐਂ ਕਰਦਾ, ਸਰੀਰ ਨੂੰ ਤਾਂ ਕੋਈ ਪਤਾ ਨਹੀਂ, ਇਹ ਤਾਂ ਉਹਦਾ ਨੌਕਰ ਹੈ, ਉਹਦਾ ਹਿੱਸਾ ਹੈ। ਤੇਰੀਆਂ ਖੁਦ ਦੀਆਂ ਅੱਖਾਂ ਹੀ ਉਹਦਾ ਸੀਸੀਟੀਵੀ ਹੈ। ਤੇ ਹੁਣ ਕਹਿੰਦੇ ਤੂੰ ਫਿਰ ਮੁੱਕਰਦਾ ਕਿਵੇਂ ਆ? ਕਿਉਂਕਿ ਤੇਰੇ ਤੇ ਹਰ ਗੱਲ ਆਉਣੀ ਹੈ। ਕਾਚ ਬਿਹਾਜਨ ਕੰਚਨ ਛਾਡਣ, ਬੈਰੀ ਸੰਗ ਹੇਤ ਸਾਜਣ ਤਿਆਗ ਖਰੇ। ਮਹਾਰਾਜ ਕਹਿੰਦੇ ਅਸੀਂ ਤੈਨੂੰ ਇਹ ਗੱਲ ਕਹਿ ਕਿਉਂ ਰਹੇ ਹਾਂ ਵੀ ਤੂੰ ਭੁੱਲ ਚ ਪਿਆ ਵੈ, ਕਿਉਂਕਿ ਜੇ ਤੂੰ ਭੁੱਲ ਚ ਪਿਆ ਨਾ ਹੁੰਦਾ ਤਾਂ ਤੇਰੇ ਜੀਵਨ ਦਾ ਜਿਹੜਾ ਹੋਸ਼ ਹੈ ਤੈਨੂੰ ਉਹਨੇ ਇੰਨਾ ਉੱਚਾ ਲੈ ਜਾਣਾ ਸੀ, ਆਹ ਤੇਰਾ ਜੀਵਨ ਨਹੀਂ ਸੀ ਹੋਣਾ ਜਿਹੜਾ ਤੇਰਾ ਜੀਵਨ ਹੋਣਾ ਹੈ। ਜਿਵੇਂ ਤੂੰ ਦੁੱਖ ਪਾਉਣਾ ਹੈ, ਜਿਵੇਂ ਤੂੰ ਕਿਚ ਕਿਚ ਕਰਦਾ ਹੈ, ਜਿਵੇਂ ਜੇ ਤੇਰੇ ਰਿਸ਼ਤੇ ਨਾਤੇ ਹੈ, ਜਿਹੋ ਜਿਹਾ ਤੇਰਾ ਜੀਵਨ ਹੈ, ਇਹ ਨਹੀਂ ਸੀ ਹੋਣਾ ਜੇ ਤੂੰ ਭੁੱਲਿਆ ਨਾ ਹੁੰਦਾ। ਭੁੱਲਿਆ ਤੈਨੂੰ ਤਾਂ ਕਿਹਾ ਕਿਉਂਕਿ ਤੇਰੇ ਜੀਵਨ ਤੋਂ ਪਤਾ ਲੱਗ ਰਿਹਾ ਹੈ ਤੂੰ ਕੱਚ ਬਿਹਾਜਨ, ਤੂੰ ਕਾਚ ਨੂੰ ਤਾਂ ਕੰਚ ਨੂੰ ਤਾਂ ਇਕੱਠਾ ਕਰ ਰਿਹਾ ਹੈ ਟੁਕੜਿਆਂ ਨੂੰ, ਕੰਚਨ ਛਾਡਣ ਜਿਹੜਾ ਸਹੀ ਸਿਉਣਾ ਹੈ, ਜਿਹਨੇ ਕਦੇ ਤੇਰਾ ਕੰਮ ਵੀ ਆਉਣਾ ਹੈ, ਤੈਨੂੰ ਜੀਵਨ ਦਾਨ ਵੀ ਦਵਾ ਦੇਣਾ ਕਦੇ, ਉਹਨੂੰ ਤੂੰ ਛੱਡ ਰਿਹਾ ਹੈ। ਇੱਥੋਂ ਹੀ ਪਤਾ ਲੱਗ ਰਿਹਾ ਕਿ ਤੂੰ ਭਰਮ ਜਾਲ ਚ ਹੈ ਕਿਸੇ ਚ, ਜਿਹੜੀ ਚੀਜ਼ ਛੱਡਣ ਵਾਲੀ ਆ ਉਹਨੂੰ ਪਕੜ ਰਿਹਾ ਹੈ, ਜਿਹੜੀ ਸਾਸਵਤ ਨਹੀਂ ਜਿਹਨੇ ਨਾਲ ਨਹੀਂ ਜਾਣਾ ਉਹਨੂੰ ਮੇਰੀ ਮੰਨ ਕੇ ਉਹ ਤੇ ਮਿਹਨਤ ਕਰਦਾ ਹੈ, ਉਹਨੂੰ ਖਰੀਦਦਾ ਹੈ, ਉਧਰ ਭੱਜਦਾ ਨੱਠਦਾ ਹੈ। ਤੇ ਜਿਹਨੇ ਸਾਸ ਜਾਣਾ, ਜਿਹੜਾ ਅੰਦਰ ਬੈਠਾ ਹੈ, ਜਿਹੜਾ ਮਾਲਕ ਹੈ, ਜਿਹਦੇ ਨਾਲ ਬਿਰਤੀ ਲਾਉਣੀ ਹੈ, ਜਿਹਦੇ ਨਾਲ ਜੁੜਨਾ, ਉਹਨੂੰ ਛੱਡੀ ਜਾਂਦਾ ਹੈ। ਇੱਥੋਂ ਹੀ ਪਤਾ ਲੱਗ ਰਿਹਾ ਕਿ ਤੂੰ ਭੁੱਲ ਚ ਹੈ।
ਕਾਚ ਬਿਹਾਜਨ ਕੰਚਨ ਛਾਡਣ ਬੈਰੀ ਸੰਗ ਹੇਤ। ਤੇ ਇੱਕ ਤੇਰੇ ਜੀਵਨ ਜਾਂਚ ਤੋਂ ਪਤਾ ਲੱਗਦਾ ਦੁਸ਼ਮਣ ਆ ਜਿਹੜੇ ਤੇਰੇ, ਉਹਨਾਂ ਨੂੰ ਤੂੰ ਪਿਆਰ ਕਰਦਾ ਹੈ। ਤੇਰੇ ਅੰਦਰ ਜਿਹੜੇ ਵਿਕਾਰ ਹੈ ਉਹਨਾਂ ਨੂੰ ਤੂੰ ਪਿਆਰ ਕਰਦਾ ਹੈ। ਸਾਜਣ ਤਿਆਗ ਕਰੇ, ਤੇ ਜਿਹੜੇ ਤੇਰੇ ਸੱਜਣ ਹੈ ਜਿਨ੍ਹਾਂ ਨੇ ਸਾਥ ਦਿੱਤਾ ਅੱਜ ਤੱਕ ਤੇ ਜਿਨ੍ਹਾਂ ਨੇ ਦੇਣਾ ਹੈ, ਉਹ ਤੂੰ ਤਿਆਗ ਤੇ, ਉਹਨਾਂ ਨੂੰ ਤਾਂ ਊਂ ਹੀ ਤਿਆਗੀ ਜਾਂਦਾ। ਸਭ ਤੋਂ ਵੱਡਾ ਸਾਥੀ ਤੇਰਾ ਪਵਨ ਗੁਰੂ ਆ, ਤੇਰੇ ਸਵਾਸ ਹੈ, ਜਿਨ੍ਹਾਂ ਤੇ ਤੇਰਾ ਧਿਆਨ ਹੀ ਨਹੀਂ ਜਾਂਦਾ। ਜਿਹੜੀ ਦੇਹੀ ਨੂੰ ਪਾਲਣ ਤੇ ਜ਼ੋਰ ਲਾਈ ਜਾਣਾ, ਇਹਨੇ ਸਾਥ ਨਹੀਂ ਸਿੱਧਾ ਦੇਣਾ, ਇਹਨੇ ਛੱਡ ਦੇਣਾ ਇੱਕ ਦਿਨ। ਤੇਰੇ ਜੀਵਨ ਜਿਉਣ ਤੋਂ ਹੀ ਪਤਾ ਲੱਗ ਰਿਹਾ ਹੈ ਕਿ ਤੂੰ ਕੰਚ ਇਕੱਠਾ ਕਰ ਰਿਹਾ ਹੈ, ਸਿਉਣਾ ਸਿੱਟ ਰਿਹਾ ਹੈ, ਬੈਰੀਆਂ ਨੂੰ ਪਿਆਰ ਕਰ ਰਿਹਾ ਹੈ, ਸੱਜਣਾ ਨੂੰ ਤਿਆਗ ਕਰ ਰਿਹਾ ਹੈ। ਇਹ ਤੇਰਾ ਜੀਵਨ ਜਾਂਚ ਬਣਦੀ ਜਾ ਰਹੀ ਹੈ ਸੱਜਣਾ ਮਿੱਤਰਾ। ਹੋਵਣ ਕੌਰਾ ਅਣ ਹੋਵਣ ਮੀਠਾ, ਵਿਖਿਆ ਮਹਿ ਲਪਟਾਏ ਜਰੇ। ਕਹਿੰਦੇ ਜੋ ਕੁਝ ਤੇਰੇ ਸਾਹਮਣੇ ਹੈ, ਜਾਣੀ ਜਿਹੜੀ ਸਾਸਵਤ ਸੱਤਾ ਜੋ ਹੈ ਸੋ ਹੈ, ਉਹ ਤਾਂ ਤੈਨੂੰ ਕੌੜਾ ਲੱਗਦਾ। ਤੇਰੇ ਸਾਹਮਣੇ ਤੇਰਾ ਸਰੀਰ ਹੈ, ਤੇਰੇ ਸਾਹਮਣੇ ਪਵਨ ਇਹਦੇ ਵਿੱਚ ਵਹਿ ਰਿਹਾ ਗੁਰੂ ਹੈ, ਪਾਣੀ ਪਿਤਾ ਹੈ, ਮਾਤਾ ਧਰਤ ਮਹੱਤ ਦੀ ਗੋਦ ਚ ਆਪਾਂ ਹਾਂ, ਇਹ ਤੈਨੂੰ ਚੰਗੀਆਂ ਨਹੀਂ ਲੱਗਦੀਆਂ ਗੱਲਾਂ, ਇਹ ਮਹਿਸੂਸ ਹੀ ਨਹੀਂ ਤੂੰ ਕਰਦਾ। ਹੋਵਣ ਕੌਰਾ ਅਣ ਹੋਵਣ ਮੀਠਾ, ਜਿਹੜੀ ਗੱਲ ਹੋਈ ਨਹੀਂ, ਜਿਹੜੀ ਹੋਏ ਨਹੀਂ ਸਕਦੀ, ਉਹ ਤੈਨੂੰ ਮਿੱਠੀ ਲੱਗਦੀ ਆ ਵੀ ਆਏਂ ਹੋ ਜੇ, ਆਏਂ ਹੋ ਜੇ, ਇੱਥੋਂ ਆਹ ਕਰਨਾ, ਉਹ ਤੂੰ ਤਾਣੇ ਬਾਣੇ ਬੁਣਦਾ ਰਹਿਣਾ। ਮਹਾਰਾਜ ਕਹਿੰਦੇ ਅਣ ਹੋਵਣ ਮੀਠਾ ਵਿਖਿਆ ਮਹਿ ਲਪਟਾਏ ਜਰੇ। ਇਸੇ ਕਹਿੰਦੇ ਅੰਦਰੂਨੀ ਕਿਤ ਕਿਤ ਦੀ ਖੇਡ ਨੇ, ਤੇਰੀ ਤ੍ਰਿਸ਼ਨਾ ਦੀ, ਮੋਹ ਦੀ, ਵਿਕਾਰਾਂ ਦੀ ਜਾਲ ਨੇ ਤੈਨੂੰ ਐਸਾ ਲਪਟਾ ਲਿਆ, ਤੈਨੂੰ ਨਿਕਲਣ ਨਹੀਂ ਦਿੰਦੇ, ਤੈਨੂੰ ਸਾੜਦੇ ਆ। ਨਾਲੇ ਤੈਨੂੰ ਸਰੇਆਮ ਪਤਾ ਵੀ ਇਹ ਕਦੇ ਚੀਜ਼ਾਂ ਕੰਮ ਨਹੀਂ ਆਈਆਂ, ਕਦੇ ਆਉਣੀਆਂ ਨਹੀਂ, ਪਰ ਤੂੰ ਚਿੰਤਨ ਉਹਨਾਂ ਦੀ ਕਰਦਾ ਜਿਹੜੀਆਂ ਉਹ ਚੀਜ਼ਾਂ ਜਿਹੜੀਆਂ ਦੂਰ ਕਰਦੀਆਂ। ਹੋਵਣ ਕੌਰਾ ਅਣ ਹੋਵਣ ਮੀਠਾ, ਵਿਖਿਆ ਮਹਿ ਲਪਟਾਏ ਜਰੇ। ਤੇ ਉਸੇ ਵਿਖਿਆ ਦੇ ਵਿੱਚ ਉਲਝ ਕੇ, ਮਾਇਆ ਦੇ ਮੋਹ 'ਚ ਉਲਝ ਕੇ ਤੂੰ ਸੜਦਾ ਹੈ, ਖਿੱਚਦਾ ਹੈ ਤੇ ਹਰ ਵੇਲੇ ਦੁਖੀ ਰਹਿੰਦਾ ਹੈ। ਅੰਧ ਕੂਪ ਮੈਂ ਪਰਿਓ ਪ੍ਰਾਨੀ, ਭਰਮ ਗਵਾਰ ਮੋਹ ਬੰਧ ਪਰੇ। ਮਹਾਰਾਜ ਕਹਿੰਦੇ ਜਿਹੜਾ ਤੇਰਾ ਜੀਵਨ ਆ ਨਾ ਦਿਸ ਰਿਹਾ ਹੈ, ਤੂੰ ਜਿਹੜਾ ਕਰਨਾ ਨਹੀਂ ਉਹ ਕਰ ਰਿਹਾ ਹੈ, ਜਿਹੜਾ ਕਰਨਾ ਹੈ ਉਹ ਛੱਡੀ ਜਾਂਦਾ ਹੈ, ਹੋਰ ਥਾਵਾਂ ਤੇ ਉਲਝ ਰਿਹਾ ਹੈ, ਇਹੀ ਨਿਸ਼ਾਨੀ ਹੈ ਕਿ ਤੂੰ ਸੁੱਤਾ ਪਿਆ ਹੈ। ਅੰਧ ਕੂਪ ਮਹਿ ਪਰਿਓ ਪ੍ਰਾਨੀ।
ਤੂੰ ਇਹੋ ਜਿਹੇ ਇੱਕ ਹਨੇਰ ਕੋਠੜੇ 'ਚ ਤੁਰਿਆ ਜਾ ਰਿਹਾ ਹੈ। ਭਰਮ ਗਵਾਰ ਮੋਹ ਅੰਧ ਪਰੇ ਬੰਧ ਪਰੇ। ਜਿਵੇਂ ਜਿਵੇਂ ਇੱਧਰ ਨੂੰ ਜਾਏਗਾ ਭਰਮ ਵੱਡਾ ਹੁੰਦਾ ਜਾਣਾ, ਰਿਸ਼ਤਿਆਂ ਦਾ, ਨਾਤਿਆਂ ਦਾ, ਦੋਸਤੀਆਂ ਦਾ, ਸੰਸਾਰ ਦੇ ਮੋਹਾਂ ਦਾ। ਤੇ ਇਹ ਗੁਬਾਰ ਦੇ ਵਿੱਚ, ਹਨੇਰ ਦੇ ਵਿੱਚ ਤੈਨੂੰ ਪਤਾ ਨਹੀਂ ਲੱਗਦਾ ਆਪਣੇ ਪਰਾਏ ਦਾ, ਆਪਣੇ ਆਪੇ ਦਾ ਪਤਾ ਨਹੀਂ ਲੱਗਦਾ। ਤੂੰ ਮੋਹ ਦੇ ਵਿੱਚ ਬੰਨ੍ਹ ਕੇ, ਤੂੰ ਮੋਹ ਦੀ ਸੰਗਲੀ 'ਚ ਬੱਝਿਆ ਹੋਇਆ ਉੱਥੇ ਹੀ ਤੁਰਿਆ, ਤੈਨੂੰ ਬੰਧਨ ਪੈ ਜਾਂਦਾ। ਆਇਆ ਇਕੱਲਾ ਸੀ, ਬੰਧਨ ਇੰਨੇ ਜ਼ਿਆਦੇ ਪਾਲੇ ਕਿ ਉਹ ਹੁਣ ਤੈਨੂੰ ਟਿਕਣ ਨਹੀਂ ਦਿੰਦੇ, ਤੈਨੂੰ ਨੇੜੇ ਵੀ ਨਹੀਂ ਆਉਣ ਦਿੰਦੇ ਆਪਦੇ, ਤੈਨੂੰ ਸਕੂਨ ਦਾ ਪਲ ਵੀ ਨਹੀਂ ਮਾਣਨ ਦਿੰਦੇ। ਉਹ ਅੰਧਕੂਪ 'ਚ ਤੂੰ ਫਸ ਗਿਆ। ਕਹੋ ਨਾਨਕ ਪ੍ਰਭ ਹੋਤ ਦਇਆਰਾ, ਗੁਰ ਭੇਟੈ ਕਾਢੈ ਬਾਂਹ ਫਰੇ। ਕਹਿੰਦੇ ਤਾਂ ਗੁਰੂ ਅੱਗੇ ਅਰਦਾਸ ਕਰੀਏ, ਕਹੋ ਨਾਨਕ ਹੇ ਪ੍ਰਭੂ, ਹੇ ਪ੍ਰਮਾਤਮਾ ਅਕਾਲ ਪੁਰਖ, ਤੂੰ ਦਿਆਲ ਹੋ। ਤੇ ਜਦੋਂ ਦਿਆਲ ਹੁੰਦਾ ਕਰਦਾ ਕੀ ਹੈ? ਕਹੋ ਨਾਨਕ ਪ੍ਰਭ ਹੋਤ ਦਿਆਰਾ ਗੁਰ ਭੇਟੈ। ਤੁਹਾਡੀ ਜ਼ਿੰਦਗੀ 'ਚ ਸਾਧੂ ਦਾ, ਸੰਤ ਦਾ, ਗੁਰੂ ਦਾ ਆਗਾਜ਼ ਹੁੰਦਾ ਹੈ। ਤੁਹਾਡਾ ਮਿਲਾਪ ਹੁੰਦਾ ਇਸੇ ਗੁਰਮੁਖ ਨਾਲ ਜਿਹੜਾ ਗੁਰੂ ਰੂਪ ਹੈ, ਜਿਹੜਾ ਆਪ ਇਹਨਾਂ ਬੰਧਨਾਂ ਚੋਂ ਨਿਕਲਿਆ ਹੋਇਆ, ਜਿਹੜਾ ਤੁਹਾਨੂੰ ਕੱਢ ਸਕਦਾ ਹੈ। ਗੁਰ ਭੇਟੈ ਕਾਢੈ ਬਾਂਹ ਫਰੇ। ਜਦੋਂ ਹੀ ਤੁਹਾਡਾ ਮੇਲ ਹੁੰਦਾ ਉਸ ਗੁਰੂ ਨਾਲ, ਉਹ ਤੁਹਾਡੀ ਬਾਂਹ ਫੜ ਕੇ ਹਨੇਰੇ ਗਵਾਰੇ ਚੋਂ ਕੱਢ ਲਿਆਉਂਦਾ ਹੈ, ਤੁਹਾਨੂੰ ਖਿੱਚ ਲੈਂਦਾ ਵਿਕਾਰਾਂ ਚੋਂ ਫੜ ਕੇ, ਤੁਹਾਨੂੰ ਰਸਤਾ ਦੱਸ ਦਿੰਦਾ ਕਿ ਪ੍ਰਕਾਸ਼ਮਈ ਰਸਤਾ ਆਹਾ, ਤੁਹਾਡੇ ਅੰਦਰ ਦੀ ਖੇਡ ਸਮਝਾ ਦਿੰਦਾ ਹੈ। ਉਹਨੇ ਆਪਣੇ ਗੁਰੂ ਤੋਂ ਜਾਣੀ ਹੈ, ਉਹਨੇ ਬਾਣੀ ਪੜ੍ਹੀ ਹੈ, ਸੁਣੀ ਹੈ, ਉਹਨੂੰ ਰਾਹਾਂ ਦਾ ਪਤਾ ਹੈ, ਜਿਹੜੇ ਰਾਹ ਦਾ ਉਹਨੂੰ ਪਤਾ ਉਹੀ ਰਾਹ ਤੁਹਾਨੂੰ ਦੇ ਦਿੰਦਾ ਹੈ। ਕਹੋ ਨਾਨਕ ਪ੍ਰਭ ਹੋਤ ਦਿਆਰਾ। ਜਦੋਂ ਪ੍ਰਭੂ ਦਿਆਲ ਹੁੰਦਾ, ਅਰਦਾਸ ਅਸੀਂ ਪ੍ਰਭੂ ਅੱਗੇ, ਪ੍ਰਮਾਤਮਾ ਅੱਗੇ ਕਰਨੀ ਹੈ ਕਿ ਮਾਲਕ ਤੇਰੇ ਕੋਲ ਆਉਣਾ ਚਾਹੁੰਦੇ ਹਾਂ, ਆਪਣਾ ਕੋਈ ਦੂਤ, ਆਪਣਾ ਕੋਈ ਸੰਤ ਸਾਨੂੰ ਟਕਰਾ, ਕਿਉਂਕਿ ਉਹ ਰੂਪ ਰੇਖ ਤੋਂ ਬਾਹਰ ਇੰਟੈਲੀਜੈਂਸ ਹੈ। ਜਦੋਂ ਮਿਲਦੀ ਹੈ ਗੁਰੂ ਰੂਪ 'ਚ ਮਿਲਦੀ ਹੈ ਜਾਂ ਤੁਹਾਡੀਆਂ ਭਾਵਨਾਵਾਂ ਦੇ ਬਣਾਏ ਹੋਏ ਭਗਵਾਨ ਦੇ ਰੂਪ 'ਚ ਮਿਲਦੀ ਹੈ, ਤੇ ਉਹ ਫਿਰ ਗੁਰੂ ਨੂੰ ਹੀ ਭੇਜਦਾ। ਗੁਰੂ ਨੂੰ ਹੀ ਪਰਮੇਸ਼ਰ ਮੰਨਣ ਦਾ ਹੁਕਮ ਹੈ ਗੁਰਬਾਣੀ 'ਚ ਕਿ ਜੇ ਇਸ ਰਸਤੇ ਅੱਗੇ ਵਧਣਾ ਤਾਂ ਗੁਰ ਪਰਮੇਸ਼ਰ ਇੱਕੋ ਜਾਣ, ਇੱਕੋ ਜਿਹਾ ਸਮਝ ਕੇ ਕਿ ਉਹੀ ਮਾਲਕ ਆਪ ਹੀ ਹੈ, ਦੇਹੀ 'ਚ ਵੀ ਆਪ ਹੈ, ਦੇਹ ਤੋਂ ਬਾਹਰ ਵੀ ਆਪ ਹੈ, ਫਿਰ ਤੇਰੀ ਬਾਂਹ ਫੜੀ ਜਾਣੀ ਹੈ ਤੇ ਤੂੰ ਇਸ ਸਾਰੇ ਨੇਰ ਗਵਾਰ 'ਚੋਂ ਨਿਕਲ ਜਾਣਾ।
ਇਹ ਅੱਜ ਦਾ ਮੁੱਖ ਵਾਕ ਹੈ। ਗੁਰੂ ਹਮੇਸ਼ਾ ਬਾਂਹ ਫੜ ਕੇ ਕੱਢ ਲੈਂਦਾ ਹੈ। ਗੁਰੂ ਜੀ ਸਾਨੂੰ ਬਹੁਤ ਢੰਗਾਂ ਨਾਲ ਸਮਝਾਉਂਦੇ ਹੈ ਕਿ ਮਨੁੱਖ ਤੇਰੇ ਨੇੜੇ ਹੈ, ਸਾਰਾ ਕੁਛ ਤੇਰੇ ਸਰੀਰ 'ਚ ਹੈ, ਆਪਣੇ ਨੇੜੇ ਆ ਜਾ, ਆਪਣੀ ਦੇਹੀ ਨੂੰ ਜਾਣ, ਫਿਰ ਆਪਣੇ ਸਵਾਸਾਂ ਨੂੰ ਜਾਣ, ਪਵਨ ਗੁਰੂ ਤੋਂ ਸ਼ਬਦ ਗੁਰੂ ਦੀ ਯਾਤਰਾ ਇਹਨੂੰ ਆਰੰਭ ਕਰ। ਜਿਵੇਂ ਜਿਵੇਂ ਥਿਰ ਘਰ 'ਚ ਜਾਏਗਾ ਤੈਨੂੰ ਬਹੁਤ ਕੁਛ ਪਤਾ ਲੱਗਣਾ, ਤੇਰਾ ਪਾਰਨ ਤਾਰਾ ਹੋ ਜਾਣਾ। ਇਹ ਜੀਵਨ ਦੇ ਜਿਹੜੇ ਵਹਾਅ ਚੱਲਦੇ ਰਹਿਣੇ ਆ, ਦੁੱਖ ਸੁੱਖ ਦੋਨੋਂ ਕੱਪੜੇ ਪਹਿਰੇ ਜਾਏ ਮਨੁੱਖ, ਕਦੇ ਦੁੱਖ ਕਦੇ ਸੁੱਖ, ਕਦੇ ਧੁੱਪ ਕਦੇ ਛਾਂ, ਕਦੇ ਠੰਡ ਕਦੇ ਗਰਮੀ, ਕਦੇ ਪਤਝੜ ਕਦੇ ਬਸੰਤ। ਇਹ ਸਾਡਾ ਹਿੱਸਾ ਜੀਵਨ ਦਾ, ਇਹਨੇ ਚੱਲਦੇ ਰਹਿਣਾ। ਅਸੀਂ ਰੋਜ਼-ਰੋਜ਼ ਪ੍ਰਕਾਸ਼ ਵੱਲ ਵਧੀਏ, ਸਾਡੇ ਅੰਤःਕਰਨ ਤੋਂ ਫੁਰਨਿਆਂ ਦਾ ਭਾਰ ਲਹੇ, ਸਾਡੀਆਂ ਆਸਾਂ ਤ੍ਰਿਸ਼ਨਾ ਮਿਟ ਜਾਣ। ਅਸੀਂ ਨੰਗੀ ਅੱਖ ਨਾਲ ਇਸ ਤਰ੍ਹਾਂ ਗੁਰੂ ਨੂੰ, ਸਤਿਗੁਰੂ ਨੂੰ, ਅਕਾਲ ਪੁਰਖ ਨੂੰ ਤੱਕ ਸਕੀਏ, ਉਹਦੀਆਂ ਹਵਾਵਾਂ ਚੋਂ, ਉਹਦੇ ਨਾਦ ਚੋਂ, ਉਹਦੀਆਂ ਸੁਗੰਧੀਆਂ ਚੋਂ, ਉਹਦੇ ਗਗਨ ਦੇ ਥਾਲ ਚੋਂ, ਉਹਦੇ ਰਵ ਸੱਚ ਚੰਦਰ ਸੂਰਜ ਚੋਂ। ਸਾਨੂੰ ਕਣ ਕਣ ਦੇ ਵਿੱਚੋਂ ਸਾਡਾ ਮਾਲਕ ਝਲਕਾਰੇ ਦਿੰਦਾ ਹੈ, ਸਾਨੂੰ ਮਿਲਦਾ, ਸਾਨੂੰ ਸਕੂਨ ਦਿੰਦਾ ਹੈ। ਆਓ ਅਸੀਂ ਇੱਥੋਂ ਤੱਕ ਪਹੁੰਚ ਕੇ ਸਮਾਪਤੀਆਂ ਕਰੀਏ। ਅੰਧ ਕੂਪ ਮਹਿ ਪਰਿਓ ਪ੍ਰਾਨੀ, ਭਰਮ ਗਵਾਰ ਮੋਹ ਬੰਧ ਧਰੇ। ਕਹੋ ਨਾਨਕ ਪ੍ਰਭ ਹੋਤ ਦਇਆਰਾ, ਗੁਰ ਭੇਟੈ ਕਾਢੈ ਬਾਂਹ ਫਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ Maa Desan ਤੇਰੀ ਸਦਾ ਹੀ ਜੈ, ਸਦਾ ਹੀ ਜੈ। ਜੇਹਾ ਭਾਉ ਤੇਹ ਫਲ ਪਾਇਸੀ। ਧੰਨ ਗੁਰੂ ਪਿਤਾ, ਧੰਨ ਪਾਤਸ਼ਾਹ।